ਹਲਕਾ ਜੰਡਿਆਲਾ ਗੁਰੂ ਦੇ ਸਾਬਕਾ ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਵੰਡਾਲਾ ਦੀ ਅਗਵਾਈ ਹੇਠ ਸੰਵਿਧਾਨ ਬਚਾਓ ਰੈਲੀ ਕਰਵਾਈ ਗਈ, ਜਿਸ ਦੇ ਵਿੱਚ ਕਾਂਗਰਸੀ ਵਰਕਰਾਂ ਨੇ ਹਿੱਸਾ ਲਿਆ। ਇਸ ਮੌਕੇ ਤੇ ਲੱਖਾਂ ਤੇ ਹਜ਼ਾਰਾਂ ਦੇ ਹਿਸਾਬ ਦੇ ਵਿੱਚ ਪਿੰਡਾਂ ਵਿੱਚੋਂ ਲੋਕਾਂ ਨੇ ਵੀ ਪਹੁੰਚ ਕੇ ਹਾਜ਼ਰੀ ਭਰੀ। ਇਸ ਮੌਕੇ ਅਹੁਦੇਦਾਰਾਂ ਨੇ ਆਪਣੇ ਆਪਣੇ ਵਿਚਾਰ ਲੋਕਾਂ ਨੂੰ ਸੰਬੋਧਿਤ ਕਰਦੇ ਸਾਂਝੇ ਕੀਤੇ। ਨਾਲ ਹੀ ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਫੇਲ ਸਾਬਿਤ ਹੋਈ ਹੈ। ਉਹਨਾਂ ਨੇ ਆਮ ਆਦਮੀ ਪਾਰਟੀ ਸਰਕਾਰ ਤੇ ਕਈ ਤਰ੍ਹਾਂ ਦੇ ਤਿੱਖੇ ਨਿਸ਼ਾਨੇ ਵੀ ਸਾਧੇ।
ਹਾਂਜੀ ਸਰ, ਅੱਜ ਦੀ ਰੈਲੀ ਦਾ ਕੀ ਮਕਸਦ ਹੈ ਜੀ?
ਅੱਜ ਇੱਥੇ ਹਲਕਾ ਜੰਡਿਆਲਾ ਗੁਰੂ ਦੇ ਅੰਦਰ ਸੰਵਿਧਾਨ ਬਚਾਓ ਰੈਲੀ ਰੱਖੀ ਗਈ ਸੀ ਕਾਂਗਰਸ ਪਾਰਟੀ ਵੱਲੋਂ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਡੇ ਪ੍ਰਧਾਨ ਰਾਜਾ ਵੜਿੰਗ, ਅਮਰਿੰਦਰ ਸਿੰਘ ਵੜਿੰਗ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਇਹ ਰੈਲੀ ਰੱਖੀ ਗਈ ਸੀ, ਸੰਵਿਧਾਨ ਬਚਾਓ ਰੈਲੀ, ਜਿਸ ਦੇ ਵਿੱਚ ਉਚੇਚੇ ਤੌਰ ਤੇ AICC secretary incharge Punjab Shri Ravinder Kumar Dalvi ਜੀ ਆਏ। ਉਹਨਾਂ ਦੇ ਨਾਲ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਰਦਾਰ ਗੁਰਜੀਤ ਸਿੰਘ ਔਜਲਾ ਔਰ ਬਾਕੀ ਸਾਥੀ ਸਾਹਿਬਾਨ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਹਰਪ੍ਰਤਾਪ ਸਿੰਘ ਜੀ ਨਾਲ ਨੇ ਸ਼ਿਰਕਤ ਕੀਤੀ। ਔਰ ਜਿੱਥੇ ਅੱਜ ਇੱਕ ਜਿੱਥੇ ਸੰਵਿਧਾਨ ਬਚਾਓ ਰੈਲੀ ਆਪਾਂ ਅਸੀਂ ਕੀਤੀ ਹੈ, ਉੱਥੇ ਨਾਲ ਨਾਲ ਲੋਕਾਂ ਨੂੰ ਇੱਕ ਬਹੁਤ ਵੱਡਾ ਇਸ ਗੱਲ ਦੇ ਉੱਤੇ ਵੀ ਜਾਗਰੂਕ ਕੀਤਾ ਹੈ ਕਿ ਜਿੱਥੇ ਦੇਸ਼ ਦੇ ਅੰਦਰ ਜਿਹੜੀਆਂ ਹੈਗੀਆਂ ਨੇ ਫਿਰਕਾ ਪ੍ਰਸਤੂ ਤਾਕਤਾਂ ਨੇ, ਮੌਕਾ ਪ੍ਰਸਤ ਤਾਕਤਾਂ ਨੇ, ਉਹਦੇ ਨਾਲ ਨਾਲ ਅੱਜ ਪੰਜਾਬ ਦੇ ਵਿੱਚ ਵੀ ਜਿਹੜਾ ਖਤਰਾ ਸਾਡੇ ਸਿਰ ਤੇ ਮੰਡਰਾ ਰਿਹਾ ਹੈ, ਕਿਉਂਕਿ ਅੱਜ ਹਾਲਾਤ ਪੰਜਾਬ ਦੇ ਜਿਹੜੇ ਆ ਉਹ ਬਦ ਤੋਂ ਬਦਤਰ ਹੋ ਚੁੱਕੇ ਹੈ। ਦਿਨ ਦਿਹਾੜੇ ਚੋਰੀਆਂ, ਡਕੈਤੀਆਂ, ਫਿਰੌਤੀਆਂ ਤੇ ਲੁੱਟ ਖੋਹ ਜਿਹੜੀ ਹੈ, ਉਹਨਾਂ ਦੇ ਕਤਲੇਆਮ, ਸਮੁੰਦਰ ਵਾਰਦਾਤਾਂ ਠਾਠਾਂ ਮਾਰ ਰਿਹਾ। ਔਰ ਅਸੀਂ ਇਹਨਾਂ ਨੂੰ ਅੱਜ ਜਾਣੂ ਕਰਾਉਂਦੇ ਹੋਏ ਅੱਜ ਇਸ ਗੱਲ ਦੀ ਬੜੀ ਵੱਡੀ ਖੁਸ਼ੀ ਕਿ ਅੱਜ ਜਿਹੜਾ ਕਾਂਗਰਸ ਪਾਰਟੀ ਦਾ ਵਰਕਰ ਹੈ ਔਰ ਜਿਹੜਾ ਆਮ ਆਵਾਮ ਹੈ, ਅੱਜ ਉਹਨਾਂ ਦੇ ਮਨ ਦੇ ਵਿੱਚ ਕਾਂਗਰਸ ਪਾਰਟੀ ਦੇ ਪ੍ਰਤੀ ਬੜਾ ਇੱਕ ਵੱਡਾ ਜੋਸ਼, ਇੱਕ ਜਜ਼ਬਾ, ਜਿਹੜਾ ਜਜ਼ਬਾ ਹੈ, ਉਹ ਸਾਫ਼ ਝਲਕਦਾ ਦਿਖਾਈ ਦੇ ਰਿਹਾ ਔਰ ਇਸ ਗੱਲ ਦੀ ਗਵਾਹੀ ਔਰ ਸੰਕੇਤ ਭਰ ਰਿਹਾ ਕਿ 2027 ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਹੈ ਉਹ ਕਾਂਗਰਸ ਪਾਰਟੀ ਨੂੰ ਸੱਤਾ ਸੌਂਪਣ ਵਾਸਤੇ ਆਪਣਾ ਮਨ ਬਣਾ ਚੁੱਕੇ ਹੈ ਔਰ ਉਹ ਦਿਨ ਦੂਰ ਨਹੀਂ ਜਿਸ ਦਿਨ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕ ਸ਼ੀਸ਼ਾ ਦਿਖਾਉਣਗੇ ਔਰ ਆਮ ਆਦਮੀ ਪਾਰਟੀ ਨੂੰ ਮੂੰਹ ਦਿਖਾਣੀ ਪਏਗੀ ਔਰ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਆਏਗੀ ਔਰ ਪੰਜਾਬ 'ਚ ਲਾਅ ਐਂਡ ਆਰਡਰ ਔਰ ਜਿਹੜੀ ਅਮਨ ਸ਼ਾਂਤੀ ਉਹ ਮੁੜ ਦੁਬਾਰਾ ਬਹਾਲ ਹੋਏਗੀ।
ਸਰ, ਸੰਵਿਧਾਨ ਨੂੰ ਕੀ ਖਤਰਾ ਜਿਹੜਾ ਤੁਹਾਨੂੰ ਕੱਢਣੀ ਪੈ ਗਈ ਰੈਲੀ ਜੀ?
ਸੰਵਿਧਾਨ ਬਚਾਓ ਇਸ ਕਰਕੇ ਕੀਤਾ ਜਾ ਰਿਹਾ ਕਿ ਜੋ ਉੱਪਰ ਭਾਜਪਾ ਦੀਆਂ ਨੀਤੀਆਂ ਨੇ, ਜੋ ਉਹਨਾਂ ਦੀਆਂ ਪਾਲਿਸੀਆਂ ਨੇ, ਉਹ ਸੰਵਿਧਾਨ ਨੂੰ ਇੱਕ ਵੱਡਾ ਜਿਹੜਾ ਹੈ ਉਹਦੇ ਉੱਤੇ ਚਿੰਤਾ ਦਾ ਪ੍ਰਸ਼ਨ ਜਿਹੜਾ ਹੈ, ਵੱਡਾ ਕੁਐਸਚਨ ਮਾਰਕ ਖੜਾ ਕਰਦੀਆਂ ਨੇ। ਅੱਜ ਉਹਨਾਂ ਨੂੰ ਲੈ ਕੇ, ਉਸ ਤਰੀਕੇ ਨੂੰ ਲੈ ਕੇ ਜਿਹੜੀਆਂ ਗੱਲਾਂ ਨੇ ਅੱਜ ਸਾਰੀਆਂ ਪੰਜਾਬ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ ਕਿ ਸੰਵਿਧਾਨ ਨੂੰ ਬਚਾਉਣਾ ਇਸ ਵੇਲੇ ਭਾਜਪਾ ਦੇ ਹੱਥੋਂ ਬੇਹੱਦ ਜ਼ਰੂਰੀ ਹੈ।